ਜਿਲਾ ਹੁਸ਼ਿਆਰਪੁਰ ਦੇ ਜਿਲਾ ਅਤੇ ਸਟੇਟ ਡੈਲੀਗੇਟਾਂ ਦੇ ਨਾਮ ਹਲਕੇ ਵਾਈਜ ਅਨਾਊਸ ਕਰਕੇ ਸਾਰੇ ਸਰਕਲ ਡੈਲੀਗੇਟਾਂ ਤੋਂ ਪ੍ਰਵਾਨਗੀ ਲੈਦੇ ਹੋਏ ਜਥੇਦਾਰ ਗੁਰਪ੍ਰਤਾਪ ਸਿੰਘ ਬਡਾਲਾ ਜੀ, ਕਮੇਟੀ ਮੈਂਬਰ। ਚੋਣ ਸਰਬਸੰਮਤੀ ਨਾਲ ਨੇਪਰੇ ਚੜੀ। ਪੈਗਾਮ-ਏ-ਜਗਤ, Garhshankar ਤੋਂ ਬਲਜਿੰਦਰ ਕਿਤਣਾ ਦੀ ਰਿਪੋਰਟ।
ਕਿ ਭਾਈ ਆਪਣਾ ਆਹ ਫਰਜ਼ ਬਣਦਾ, ਲੋਕ ਆਪਣੇ ਨਾਲ ਨਾਰਾਜ਼ ਆ ਤੇ ਆਪਾਂ ਨੂੰ ਇਹਦਾ ਕੁਝ ਹੱਲ ਕੱਢਣਾ ਚਾਹੀਦਾ। ਲੋਕ ਚਾਹੁੰਦੇ ਆ, ਸੰਗਤ ਚਾਹੁੰਦੀ ਆ ਕਿ ਸਾਡੇ ਕੋਲ ਬੜਾ ਮਹਾਨ ਸਿਧਾਂਤ ਆ, ਜਿਹਦਾ ਜ਼ਿਕਰ ਕੀਤਾ ਭੋਲੇਵਾਲ ਰਾਠਾ ਸਾਹਿਬ ਨੇ। ਦੇਖੋ, ਅਕਾਲ ਤਖਤ ਸਾਹਿਬ ਦੀ ਜਦੋਂ ਸਾਜਨਾ ਹੋਈ, ਆਪਾਂ ਇਤਿਹਾਸ ਜਦੋਂ ਪੜ੍ਹੀਦਾ ਤੇ ਬੜੀਆਂ ਇਦਾਂ ਦੀਆਂ ਘਟਨਾਵਾਂ ਆਉਂਦੀਆਂ ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਹਿੰਦੂਆਂ ਦੇ ਫੈਸਲੇ ਕੀਤੇ, ਮੁਸਲਮਾਨਾਂ ਦੇ ਫੈਸਲੇ ਹੋਏ, ਸਿੱਖਾਂ ਦੇ ਫੈਸਲੇ ਹੋਏ। ਸਿੱਖਾਂ ਦੇ ਹੋਣੇ ਹੀ ਸੀ ਕਰਕੇ ਆਪਣਾ ਤਖਤ ਸੀਗਾ, ਪਰ ਆਪਾਂ ਕਿਸੇ ਨਾਲ ਫਰਕ ਨਹੀਂ ਕਰਦੇ। ਸਾਰਿਆਂ ਵਾਸਤੇ ਇਹ ਜਿਹੜਾ ਆਪਣਾ ਸੰਕਲਪ, ਆਪਣਾ ਫਲਸਫਾ ਸਾਂਝੀਵਾਲਤਾ ਦਾ ਆ, ਤੇ ਉਸ ਤਖਤ ਤੋਂ ਆਪਾਂ ਨੂੰ ਸਦਾ ਹੀ ਸ਼ਕਤੀ ਮਿਲਦੀ ਰਹੀ। ਆਸਰਾ ਲਿਆ ਆਪਾਂ ਅਕਾਲ ਤਖਤ ਸਾਹਿਬ ਦਾ ਜਦ ਵੀ ਲੋੜ ਪਈ। ਅਸੀਂ ਕਿਹਾ ਇਹਨਾਂ ਨੂੰ ਆਪਣੀ ਲੀਡਰਸ਼ਿਪ।
ਇਸ ਕਰਕੇ ਲੋਕ ਤੁਹਾਡੇ ਨਾਲ ਆ। ਸਰਕਾਰ ਸ਼੍ਰੋਮਣੀ ਕਮੇਟੀ ਦੀ ਵੀ ਆ, ਸਰਕਾਰ ਵੀ ਤੁਹਾਡੀ ਬਣਦੀ ਆ। ਜਿਹੜੇ ਮਾਣ ਤਾਣ ਤੁਹਾਡੇ ਹੁੰਦੇ ਸੀ, ਉਹ ਜਿਨ੍ਹਾਂ ਕਰਕੇ ਖੁੱਸੇ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ, ਉਹਦੇ ਘਰ ਉਹਦੀ ਤਬਾਹ ਹੋਈ, ਪੁੱਤ ਵੀ, ਨੂੰਹ ਵੀ ਸੁਰਿੰਦਰ ਕੌਰ ਚਲ ਗਈ, ਉਹਨਾਂ ਦੀ ਮਿਸਿਜ਼ ਉਹ ਬੰਦ ਕਰ ਦਿੱਤੀ। ਅਖੀਰ ਹੁਣ ਕਹਿੰਦੇ ਜੀ ਕਹਿਣਾ, ਕਾਕਾ ਚੱਲ ਸੁਖਬੀਰ ਨੂੰ ਮਿਲ ਲਓ, ਸੁਖਬੀਰ ਨੂੰ ਮਿਲ ਲਓ, ਆਹ ਕੁਝ ਕਹਿਣਾ। ਹੁਣ ਤੁਸੀਂ ਬੇਨਤੀ ਆ, ਅਕਾਲ ਤਖਤ ਸਾਡਾ ਮਹਾਨ, ਸਿੱਖ ਕੌਮ ਦੀ ਸ਼ਾਨ। ਦੂਜੀਆਂ ਕੌਮਾਂ ਚਾਹੁੰਦੀਆਂ ਕਿ ਸਾਡੇ ਕੋਲ ਇੱਦਾਂ ਤਖਤ ਚਾਹੀਦਾ। ਉਸ ਤਖਤ ਦੀ ਮਾਣ ਮਰਯਾਦਾ ਨੂੰ, ਪ੍ਰਭੂ ਸਤਾ ਨੂੰ ਰੋਲਣ ਵਾਸਤੇ ਇਹ ਸੁਖਬੀਰ ਨੇ ਜੋ ਕੀਤਾ ਤੁਹਾਡੇ ਸਾਹਮਣੇ। ਇਹ ਤੇ ਸਾਨੂੰ ਸਾਰਿਆਂ ਨੂੰ ਤਕੜੇ ਹੋਣਾ ਪਊਗਾ। ਤਕੜੇ ਹੋ ਕੇ ਲੋਕ ਤੁਹਾਡੇ ਨਾਲ ਦੇਖਦੇ ਆ, ਲੋਕ ਸਾਨੂੰ ਕਹਿੰਦੇ ਆ, ਲੜਦੇ ਆ। ਇਹ ਪੰਜ ਮੈਂਬਰੀ ਕਮੇਟੀ ਦੇ ਸਾਡੇ ਮੈਂਬਰ ਆ, ਸੁਧਾਰ ਲਹਿਰ ਦੇ ਕਨਵੀਨਰ ਸੀਗੇ। ਅਸੀਂ ਇਹਨਾਂ ਨਾਲ ਜਾ ਕੇ ਲੜਦੇ ਆ ਕਿ ਲੋਕ ਸਾਡੇ ਨਾਲ ਲੜਦੇ ਆ, ਦੂਜੀਆਂ ਪਾਰਟੀਆਂ ਵਾਲੇ ਸਾਨੂੰ ਫੋਨ ਕਰਦੇ ਆ।
ਸੋ ਨਿਹਾਲ। ਬੋਲੇ ਸੋ ਨਿਹਾਲ।
ਅੱਜ ਅਸੀਂ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਕਮੇਟੀ ਬਣਾਈ ਗਈ ਸੀ ਤੇ ਸਾਰੇ Punjab ਵਿੱਚ ਕਈ ਮਹੀਨਿਆਂ ਤੋਂ ਭਰਤੀ ਚੱਲ ਰਹੀ ਹੈ, ਜਿਹੜੇ ਹੁਕਮਨਾਮੇ ਹੋਏ ਸਨ ਸਿੱਖ ਪੰਥ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਪੁਨਰ ਸੁਰਜੀਤੀ ਵਾਸਤੇ, ਉਹ ਜਿਹੜੀ ਸਾਨੂੰ ਸੇਵਾ ਬਖਸ਼ੀ ਸੀ ਅਕਾਲ ਤਖਤ ਸਾਹਿਬ ਵੱਲੋਂ, ਪੰਜ ਮੈਂਬਰੀ ਕਮੇਟੀ ਨੇ ਸਾਰੇ Punjab ਵਿੱਚ ਉਹ ਭਰਤੀ ਕੀਤੀ ਆ ਤੇ ਲੱਖਾਂ ਦੀ ਤਾਦਾਦ ਵਿੱਚ ਭਰਤੀ ਹੋਈ ਆ Punjab ਵਿੱਚ, ਜਿਸ ਗੱਲ ਦੀ ਬੜੀ ਸਾਨੂੰ ਤਸੱਲੀ ਆ। ਪਹਿਲਾਂ ਤਾਂ ਅਸੀਂ ਸਾਰੇ ਉਹਨਾਂ ਪੰਥ ਦਰਦੀਆਂ ਨੂੰ, ਪੰਥ ਦੇ ਹਿਤੈਸ਼ੀਆਂ ਨੂੰ, ਪੰਥ ਦੇ ਪੈਰੋਕਾਰਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਨੇਕ ਸੱਚੇ ਸੁੱਚੇ ਸੁਹਿਰਦ ਵਰਕਰਾਂ ਨੂੰ, ਆਗੂਆਂ ਨੂੰ, ਸਾਰੀ ਲੀਡਰਸ਼ਿਪ ਨੂੰ ਵਧਾਈ ਦਿੰਦੇ ਆ ਜਿਨ੍ਹਾਂ ਨੇ ਇਸ ਭਰਤੀ ਵਿੱਚ ਆਪਣਾ ਯੋਗਦਾਨ ਪਾਇਆ। ਕਰਕੇ ਬਹੁਤ ਇਤਿਹਾਸਕ ਸਮਾਂ ਆ ਜਿਸ ਦੌਰ 'ਚੋਂ ਆਪਾਂ ਗੁਜ਼ਰ ਰਹੇ ਹਾਂ ਤੇ ਉਸ ਭਰਤੀ ਦੀ ਪ੍ਰਕਿਰਿਆ ਦਾ ਜਿਹੜਾ ਅੰਜਾਮ ਆ, ਜਿਵੇਂ ਹੁਕਮਨਾਮਾ ਸਿੰਘ ਸਾਹਿਬਾਨ ਵੱਲੋਂ ਅਕਾਲ ਤਖਤ ਸਾਹਿਬ ਤੇ ਜਾਰੀ ਹੋਇਆ ਸੀ ਕਿ ਉਹਦੇ ਡੈਲੀਗੇਟ ਬਣਨੇ ਆ। ਡੈਲੀਗੇਟ ਬਣਾਉਣ ਤੋਂ ਬਾਅਦ ਫਿਰ ਅਸੀਂ ਆਪਣੇ ਅਹੁਦੇਦਾਰਾਂ ਦੀ ਤੇ ਪ੍ਰਧਾਨ ਦੀ ਚੋਣ ਕਰਨੀ ਆ। ਅੱਜ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ Garhshankar ਦੇ ਹਲਕੇ ਵਿੱਚ ਆਏ ਹਾਂ, ਜਿਸ ਦੀ ਸਰਪ੍ਰਸਤੀ ਜਥੇਦਾਰ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ ਜੀ ਨੇ, ਇਹਨਾਂ ਦੀ ਟੀਮ ਨੇ ਸਾਰੀ ਆਪਣੇ ਹਲਕੇ ਦੀ ਵੀ ਕੀਤੀ ਆ ਤੇ ਬਾਕੀ ਹੁਸ਼ਿਆਰਪੁਰ ਜ਼ਿਲ੍ਹੇ ਦੀ ਵੀ ਇਹਨਾਂ ਦੀ ਦੇਖ ਰੇਖ ਹੇਠ ਸਾਰੀ ਭਰਤੀ ਬਹੁਤ ਵੱਡੇ ਪੱਧਰ ਤੇ ਹੋਈ ਆ ਤੇ ਸਾਰੀ ਲੀਡਰਸ਼ਿਪ ਇਸ ਗੱਲ ਦੀ ਵਧਾਈ ਦੀ ਪਾਤਰ ਆ। ਸਾਰੇ Punjab ਵਿੱਚ, ਦੁਨੀਆ 'ਚ ਇਹ ਗੱਲ ਪੰਜਾਬੀਆਂ ਨੇ, ਪੰਥ ਦਰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪੈਰੋਕਾਰਾਂ ਨੇ ਮੰਨਿਆ ਕਿ ਇਹ ਭਰਤੀ ਬਿਲਕੁਲ ਜਾਇਜ਼, ਸਹੀ, ਸਾਫ਼ ਸੁਥਰੀ ਤੇ ਇਹ ਭਰਤੀ ਜੈਨੂਇਨ ਹੋਈ ਆ ਆਧਾਰ ਕਾਰਡ ਦਾ ਨੰਬਰ ਲਾ ਕੇ। ਸੋ ਇਸ ਲਈ ਅੱਜ ਅਸੀਂ ਇੱਥੇ ਡੈਲੀਗੇਟ ਜਿਹੜਾ ਇਜਲਾਸ ਆ ਉਹਦੇ ਵਿੱਚ ਆਪਣਾ ਹਾਜ਼ਰੀ ਲਾਈ ਆ ਤੇ ਹੁਣ ਡੈਲੀਗੇਟ ਬਣਾਵਾਂਗੇ ਇੱਥੇ Garhshankar ਦੇ, ਚੱਬੇਵਾਲ ਦੇ, ਹੁਸ਼ਿਆਰਪੁਰ ਦੇ, ਐਵੇਂ ਜਿਵੇਂ ਸਾਰੇ Punjab ਵਿੱਚ ਇਹ ਸਿਲਸਿਲਾ ਜਾਰੀ ਆ ਤੇ 30 ਤਰੀਕ ਦੇ ਆਸ-ਪਾਸ ਅਸੀਂ ਇਹਨੂੰ ਮੁਕੰਮਲ ਕਰਕੇ ਉਸ ਤੋਂ ਬਾਅਦ ਜਿਹੜਾ ਆਪਣੇ ਸੂਬੇ ਦਾ ਇਜਲਾਸ ਆ ਉਹਨੂੰ ਰੱਖ ਕੇ ਤੇ ਸਾਰੀ ਜਥੇਬੰਦੀ ਦਾ ਜਿਹੜਾ ਉਹਦੀ ਚੋਣ ਕੀਤੀ ਜਾਵੇਗੀ।
11 ਅਗਸਤ ਨੂੰ ਕੌਣ ਪ੍ਰਧਾਨ ਬਣ ਰਿਹਾ ਜੀ ਪਾਰਟੀ ਦਾ?
ਇਹ ਤਾਂ ਦੇਖੋ, ਅਜੇ ਤਾਂ ਆਪਾਂ ਡੈਲੀਗੇਟ ਬਣਾ ਰਹੇ ਹਾਂ। ਇਹ ਡੈਲੀਗੇਟਾਂ ਦਾ ਵੀ ਜਿਹੜੀ ਚੋਣ ਆ, ਇਹਨਾਂ ਦੀ ਇਲੈਕਸ਼ਨ ਆ, ਇਹ ਬਹੁਤ ਸਹੀ ਤਰੀਕੇ ਨਾਲ, ਜਮਹੂਰੀਅਤ ਦੇ ਤੌਰ ਤਰੀਕੇ ਨਾਲ, ਡੈਮੋਕ੍ਰੈਟਿਕ ਸਿਸਟਮ ਨਾਲ ਕੀਤੀ ਜਾ ਰਹੀ ਆ। ਜਿਵੇਂ ਜਿਵੇਂ ਭਰਤੀ ਹੋਈ ਆ, ਜਿਨ੍ਹਾਂ ਜਿਨ੍ਹਾਂ ਨੇ ਭਰਤੀ ਕੀਤੀ ਆ, ਉਹ ਸਰਕਲ ਦੇ ਡੈਲੀਗੇਟ, ਜ਼ਿਲ੍ਹੇ ਦੇ ਡੈਲੀਗੇਟ ਤੇ ਸਟੇਟ ਦੇ ਡੈਲੀਗੇਟ ਬਣਨਗੇ। ਸਾਰਾ ਭਰਤੀ ਦੇ ਮੁਤਾਬਕ ਹੋਣਾ ਆ ਤੇ ਜਦੋਂ ਇਹ ਸਾਰਾ Punjab ਦੀ ਜਿਹੜੀ ਪ੍ਰਕਿਰਿਆ ਸਮਾਪਤ ਹੋ ਗਈ, ਪੂਰੀ ਹੋ ਗਈ, ਉਸ ਤੋਂ ਬਾਅਦ ਫਿਰ ਉਹਦੇ ਵਿੱਚੋਂ ਜਿੰਨੇ ਵੀ ਲੀਡਰ ਨੇ ਬੈਠ ਕੇ ਉਹ ਦੇਖਣਗੇ ਵੀ ਉਹਦਾ ਫੈਸਲਾ ਕਿਵੇਂ ਕਰਨਾ, ਪਰ ਉਹ ਵੀ ਆਪਣੇ ਜਿਹੜਾ ਫੈਸਲਾ ਹੋਊਗਾ, ਸਰਬਸੰਮਤੀ ਨਾਲ ਫੈਸਲਾ ਹੋਊਗਾ ਤੇ ਸਾਰਿਆਂ ਦੀ ਰਾਏ ਨਾਲ ਹੋਊਗਾ। ਜਿਹੜਾ ਪੰਥ ਨੂੰ ਪ੍ਰਵਾਨ ਫੈਸਲਾ, ਉਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਸਾਰੇ ਆਗੂ ਲੈਣਗੇ, ਜਿਨ੍ਹਾਂ ਜਿਨ੍ਹਾਂ ਨੇ ਵੀ ਭਰਤੀ ਕੀਤੀ ਆ ਜਾਂ ਭਰਤੀ ਪ੍ਰਕਿਰਿਆ 'ਚ ਸ਼ਾਮਲ ਹੋਏ ਨੇ।
ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਬਹੁਤ ਸਰਗਰਮ ਹੈ ਜੀ Punjab ਦੇ ਵਿੱਚ ਆਪਣੇ ਸ਼੍ਰੋਮਣੀ ਕਮੇਟੀ ਇਲੈਕਸ਼ਨ ਲੈ ਕੇ ਵੀ, ਕੀ ਉਹ ਵੀ ਆਪਣੇ ਨਾਲ ਜੁੜ ਸਕਦੇ ਆ ਜਾਂ ਪ੍ਰਧਾਨ ਬਣਨ ਦੇ ਹੋ ਸਕਦੇ ਆ, ਆਪਣੇ ਲਾਈਨ ਦੇ ਵਿੱਚ ਹੋ ਸਕਦੇ?
ਦੇਖੋ, ਜਿੰਨੀਆਂ ਵੀ ਧਿਰਾਂ ਨੇ ਪੰਥ ਵਿੱਚ ਸੇਵਾ ਕਰਦੀਆਂ, ਜਿਹੜੇ ਪੰਥ ਦੇ ਦਾਇਰੇ ਵਿੱਚ ਇਸ ਵਕਤ ਜਿਹੜਾ ਬੜਾ ਹੈਗਾ ਚੁਣੌਤੀਆਂ ਭਰਿਆ ਸਮਾਂ ਆ ਆਪਣੇ ਅਕਾਲੀ ਦਲ ਲਈ, ਸਿੱਖ ਪੰਥ ਲਈ, ਠੀਕ ਆ, ਬੜਾ ਸੰਕਟ ਵੀ ਹੈਗਾ ਕਈ ਆਪਣੇ ਪੱਖਾਂ ਤੋਂ, ਲੇਕਿਨ ਜਿਨ੍ਹਾਂ ਜਿਨ੍ਹਾਂ ਧਿਰਾਂ ਦੀ ਇਹਦੇ ਵਿੱਚ ਸੇਵਾ ਹੈ, ਯੋਗਦਾਨ ਹੈ, ਉਹਨਾਂ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਾਂਗੇ। ਉਹਦੇ 'ਚ ਭਾਈ ਰਣਜੀਤ ਸਿੰਘ ਜੀ ਦਾ ਬਹੁਤ ਸਤਿਕਾਰ ਵੀ ਹੈ, ਉਹਨਾਂ ਦਾ ਸੰਗਤਾਂ 'ਚ ਬਹੁਤ ਵੱਡਾ ਉਹਨਾਂ ਦਾ ਨਾਮ ਆ, ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਅਕਾਲ ਤਖਤ ਸਾਹਿਬ ਉਹਨਾਂ ਨੇ ਬੜੇ ਜਜ਼ਬੇ ਨਾਲ ਆਪਣੀ ਸੇਵਾ ਕੀਤੀ ਆ, ਲੇਕਿਨ ਉਹ ਜਿਹੜੇ ਲੋਕ ਸਾਰੇ ਇਕੱਠੇ ਹੋਣਗੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਜਿਹੜੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਆ, ਉਹ ਇਹਦੇ ਵਿੱਚ ਨਹੀਂ ਆਉਣਗੇ। ਅਸੀਂ ਕੋਸ਼ਿਸ਼ ਕਰਾਂਗੇ ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੀ।
ਸ਼੍ਰੋਮਣੀ ਅਕਾਲੀ ਦਲ ਨੂੰ 17 'ਚ 18 ਸੀਟਾਂ, 22 'ਚ 3 ਸੀਟਾਂ ਤੇ 24 'ਚ ਜ਼ਮਾਨਤਾਂ ਜਬਤ, ਤੁਸੀਂ ਆਪ ਦੱਸਿਆ ਜਿੱਦਾਂ, ਕੀ ਤੁਹਾਨੂੰ ਲੱਗਦਾ ਕਿ ਦੋ ਫੜ ਹੋਣ ਨਾਲ ਫਿਰ ਤੁਹਾਨੂੰ ਇੱਕ ਪਾਸੇ ਜਿਹੜੀ ਵੋਟ ਪੈ ਜੂਗੀ ਸਾਰੀ ਇੱਕ ਪਾਰਟੀ ਨੂੰ?
ਇੱਦਾਂ ਜੀ ਵੀ ਜਿਸ ਆਗੂ ਦੀ ਜਿਹੜੀ ਅਗਵਾਈ ਹੇਠ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਖੇੜ ਕੇ ਰੱਖਤਾ, ਆਈਸੋਲੇਟ ਕਰਤਾ, ਉਹ ਆਗੂ ਸੀਗੇ ਸੁਖਬੀਰ ਸਿੰਘ ਬਾਦਲ। ਅਸੀਂ ਸਾਰਿਆਂ ਨੇ ਬੜਾ ਉਹਨਾਂ ਨੂੰ ਕਿਹਾ ਪਾਰਟੀ ਦੇ ਹਰ ਫੋਰਮ ਵਿੱਚ ਵੀ ਤੁਸੀਂ ਆਪਣੀ ਕੁਰਸੀ ਦਾ ਤਿਆਗ ਕਰੋ, ਕੁਰਬਾਨੀ ਕਰੋ ਤੇ ਉੱਦਾਂ ਦੀ ਲੀਡਰਸ਼ਿਪ ਮੂਹਰੇ ਲੈ ਕੇ ਆਓ ਜਿਹਨੂੰ ਲੋਕ ਪ੍ਰਵਾਨ ਕਰਨ। ਕਰਕੇ ਆਪਣਾ ਭਰੋਸਾ ਟੁੱਟ ਗਿਆ ਲੋਕਾਂ ਦੇ ਵਿੱਚ ਤੇ ਹੁਣ ਹਜੇ ਨਹੀਂ ਉਹਨਾਂ ਨੇ ਸਾਡੀ ਗੱਲ ਮੰਨੀ। ਚਲੋ ਅਕਾਲ ਤਖਤ ਸਾਹਿਬ ਜਾਣਾ ਪੈ ਗਿਆ, ਆਪਾਂ ਸਾਰਿਆਂ ਨੇ ਦੇਖਿਆ ਜੋ ਇਤਿਹਾਸ ਉੱਥੇ ਰਚਿਆ ਗਿਆ। ਲੇਕਿਨ ਅੱਜ ਵੀ ਸਥਿਤੀ ਉਹੀ ਆ ਕਿ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ, ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਫਿਰ ਗਲਤੀਆਂ ਮੰਨ ਕੇ ਵੀ ਮੁੜ ਕੇ ਮੁੱਕਰ ਗਏ, ਫਿਰ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਚੈਲੰਜ ਕੀਤਾ, ਪਬਲਿਕਲੀ ਉੱਤੇ ਇਤਰਾਜ਼ ਕੀਤਾ ਜਾਂ ਉਂਗਲ ਚੱਕੀ, ਲੋਕ ਉਹਨਾਂ ਦਾ ਕਦੀ ਸਾਥ ਨਹੀਂ ਦੇਣਗੇ। ਲੋਕ ਜਿਹੜੀ ਧਿਰ ਆ, ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਸੱਚੀ ਸੁੱਚੀ ਜਿਹੜੇ ਲੋਕ ਨੇ ਤੇ ਜਿਨ੍ਹਾਂ ਤੇ ਅਕਸ ਤੇ ਕੋਈ ਦਾਗ ਨਹੀਂ, ਜਿਨ੍ਹਾਂ ਆਗੂਆਂ ਤੇ ਕੋਈ ਉਂਗਲ ਨਹੀਂ ਚੱਕਦਾ, ਲੋਕ ਉਹਨਾਂ ਨੂੰ ਚਾਹੁੰਦੇ ਆ ਉਹ ਮੂਹਰੇ ਹੋ ਕੇ ਤੇ ਪੰਥ ਦੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨ ਤੇ ਉਹਨਾਂ ਦਾ ਲੋਕਾਂ ਨੇ ਉਹਨਾਂ ਦਾ ਸਾਥ ਬਹੁਤ ਵੱਡੇ ਪੱਧਰ ਤੇ ਦੇਣਾ।
27 'ਚ ਭਾਜਪਾ ਨਾਲ ਸਮਝੌਤਾ ਹੋ ਸਕਦਾ ਜੀ?
ਇਹ ਅੱਜ ਆਪਾਂ ਕੁਝ ਨਹੀਂ ਕਹਿ ਸਕਦੇ ਜੀ, ਸਮਝੌਤਾ ਕਿਹਦਾ ਕਿਹਨਾਂ ਹੋਣਾ ਆ, ਲੇਕਿਨ ਪਹਿਲਾਂ ਤਾਂ ਪੰਥ ਪ੍ਰਵਾਨਿਤ ਲੀਡਰਸ਼ਿਪ ਇਸ ਭਰਤੀ ਪ੍ਰਕਿਰਿਆ ਚੋਂ ਉੱਭਰ ਕੇ ਸਾਹਮਣੇ ਆਉਣੀ ਹੈ। ਉਸ ਤੋਂ ਬਾਅਦ ਜਦੋਂ ਪੰਥ ਦੀ ਸ਼ਕਤੀ ਸਾਰੀ ਕੇਂਦਰਿਤ ਹੋ ਗਈ, ਅਸੀਂ ਆਪਣੇ ਜਿਹੜੀ ਹੈਗੇ ਆ ਮਸਲਿਆਂ ਦੇ ਹੱਲ ਵਾਸਤੇ ਆਪਣੇ ਵਿੱਚ ਆਪਣੇ ਹੋ ਗਏ, ਸਮਰੱਥਾ ਰੱਖਣ ਯੋਗ ਹੋ ਗਏ, ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿਹਦੇ ਨਾਲ ਸਮਝੌਤਾ ਕਰਨਾ। ਹਜੇ ਉਸ ਗੱਲ ਦਾ ਸਮਾਂ ਨਹੀਂ ਆਇਆ। ਧੰਨਵਾਦ।
ਅੱਜ ਅਕਾਲ ਤਖਤ ਵੱਲੋਂ ਬਣੀ ਕਮੇਟੀ, ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਨ੍ਹਾਂ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਜੀ, ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਜੀ, ਜੋ ਕਿ ਰਿਜ਼ਾਈਨ ਦੇ ਗਏ ਸੀ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪੰਜ ਮੈਂਬਰ ਜਿਹੜੇ ਰਹੇ ਉਹਨਾਂ ਦੀ ਜ਼ਿੰਮੇਵਾਰੀ ਲਾਈ ਸੀ ਕਿ ਤੁਸੀਂ ਜਾ ਕੇ ਅਕਾਲੀ ਦਲ ਦੀ ਜਿਹੜੀ ਇਹ ਭਰਤੀ ਆ ਇਹ ਸ਼ੁਰੂ ਕਰੋ ਕਿ ਸਾਰੀਆਂ ਧਿਰਾਂ ਇਕੱਠੀਆਂ ਹੋਣ, ਭਰਤੀ ਹੋਵੇ ਤੇ ਸਹੀ ਢੰਗ ਨਾਲ ਹੋਵੇ, ਔਰ ਜਿਹੜੀ ਭਰਤੀ ਹੋਣੀ ਉਹਦੇ ਵਿੱਚ ਆਧਾਰ ਕਾਰਡ ਜਾਂ ਵੋਟਰ ਕਾਰਡ, ਫੋਨ ਨੰਬਰ ਸਾਰੇ ਹੋਣੇ ਚਾਹੀਦੇ, ਸਹੀ ਹੋਣੀ ਚਾਹੀਦੀ ਆ, ਗਲਤ ਭਰਤੀ ਨਹੀਂ ਹੋਣੀ ਚਾਹੀਦੀ ਆ। ਉਹ ਭਰਤੀ ਹੋਈ ਆ। ਉਹ ਭਰਤੀ ਕਰਕੇ ਅੱਜ ਸਾਡੇ ਸੁਧਾਰ ਲਹਿਰ ਦੇ ਕਨਵੀਨਰ ਵੀ ਤੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਗੁਰਪ੍ਰਤਾਪ ਸਿੰਘ ਜੀ ਬਡਾਲਾ ਅੱਜ ਪਹੁੰਚੇ, ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ। ਤੇ Garhshankar ਦੇ ਵਿੱਚ ਅਸੀਂ ਕੋਈ 175 ਕਾਪੀ ਜਿਹੜੀ ਭਰੀ ਆ, ਉਹ ਸਾਰੇ ਜਿਹੜੇ ਡੈਲੀਗੇਟ ਆ ਸਾਰੇ ਇਕੱਤਰ ਹੋਏ ਆ। ਉਹਨਾਂ ਤੋਂ ਸਰਬਸੰਮਤੀ ਨਾਲ ਜਿੱਥੇ ਅਸੀਂ Punjab ਦੇ ਚਾਰ ਡੈਲੀਗੇਟ ਜਾਣੇ ਆ, ਸਟੇਟ ਦੇ ਤੇ ਜ਼ਿਲ੍ਹਿਆਂ ਦੇ ਡੈਲੀਗੇਟ ਜਾਣੇ ਆ, ਉਹਦੇ ਵਾਸਤੇ ਅੱਜ ਸਾਰੇ ਬੈਠੇ ਇਕੱਤਰ ਹੋਏ ਆ ਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਕਿ ਤੁਸੀਂ ਬੜੀ ਮਿਹਨਤ ਕਰਕੇ ਭਰਤੀ ਕੀਤੀ ਆ। ਉਹਦੇ ਵਾਸਤੇ ਜਿਹੜੀ ਜਥੇਬੰਦੀ ਆ ਅੱਜ ਸਾਰੀ ਸਾਡੀ Garhshankar ਤੇ ਇਕੱਤਰ ਹੋਈ ਆ ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਦਿਲ ਦੀਆਂ ਗਹਿਰਾਈਆਂ ਚੋਂ ਗੁਰਪ੍ਰਤਾਪ ਸਿੰਘ ਬਡਾਲਾ ਜੀ ਦਾ ਧੰਨਵਾਦ ਕਰਦਾ, ਤੁਹਾਡਾ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿ ਜਿਹੜੀ ਸਾਰੀ ਸਾਡੀ ਗੱਲਬਾਤ ਜਿਹੜੀ ਆ ਤੁਸੀਂ ਦੇਸ਼ ਵਿਦੇਸ਼ ਵਿੱਚ ਪਹੁੰਚਾਉਣੀ ਆ, ਕਿਉਂਕਿ ਇਹ ਜਿਹੜੀ ਭਰਤੀ ਆ ਪਹਿਲਿਆਂ ਸਮਿਆਂ ਦੇ ਵਿੱਚ ਇੱਦਾਂ ਹੋਇਆ ਕਰਦੀ ਸੀ। ਇਸ।